Mohinder Singh KayPee ਦੇ ਪੁੱਤਰ ਦਾ ਅੱਜ ਅੰਤਿਮ ਸੰਸਕਾਰ ਹੋਇਆ। ਇਸ ਮੌਕੇ ਤੇ ਸਿਆਸੀ ਹਸਤੀਆਂ ਅੰਤਿਮ ਸੰਸਕਾਰ ਮੌਕੇ ਪਹੁੰਚੀਆਂ। ਸਾਬਕਾ ਸੰਸਦ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ Mohinder Singh KayPee ਦੇ ਪੁੱਤਰ
ਜਿਨ੍ਹਾਂ ਦੇ ਮਨ ਅਗਨ ਪੇਟ ਕਰਨ ਵਾਸਤੇ
ਰਿਚੀ ਕੇਪੀ ਦਾ ਸੜਕ ਹਾਦਸੇ ਵਿੱਚ ਦੇਹਾਂਤ ਹੋ ਗਿਆ ਸੀ।
ਕਿਰਪਾ ਕਰਨਾ
ਹਾਦਸਾ ਉਸ ਸਮੇਂ ਵਾਪਰਿਆ ਸੀ ਜਦੋਂ ਰਿਚੀ ਆਪਣੀ ਫਾਰਚੂਨਰ ਕਾਰ 'ਚ ਮਾਡਲ ਟਾਊਨ ਤੇ ਮਾਤਾ ਰਾਣੀ ਚੌਕ ਨੇੜੇ ਜਾ ਰਿਹਾ ਸੀ।
ਸਦਾ ਲੇਖੇ
ਮਿਲੀ ਜਾਣਕਾਰੀ ਮੁਤਾਬਕ ਤੇਜ਼ ਰਫ਼ਤਾਰ ਗੱਡੀ ਨੇ ਰਾਤ ਕਰੀਬ ਦਸ ਵਜੇ ਦੇ ਕਰੀਬ ਟੱਕਰ ਮਾਰ ਦਿੱਤੀ ਤੇ ਵਾਹਨ ਚਾਲਕ ਗੱਡੀ ਭਜਾ ਕੇ ਮੌਕੇ ਤੋਂ ਫਰਾਰ ਹੋ ਗਿਆ।
ਹਾਲ ਬਖਸ਼ਣਹਾਰ ਕਿਰਪਾ ਕਰਕੇ
ਇਸ ਹਾਦਸੇ ਦੌਰਾਨ ਰਿਚੀ ਦੇ ਸਿਰ ਅਤੇ ਸਰੀਰ ਤੇ ਸੱਟਾਂ ਲੱਗੀਆਂ ਸਨ, ਜਿਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਥਾਣਾ ਨੰਬਰ ਛੇ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਗੱਡੀਆਂ ਨੂੰ ਕਬਜ਼ੇ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ Mohinder Singh KayPee ਦੋ ਹਜ਼ਾਰ ਨੌਂ ਵਿੱਚ ਜਲੰਧਰ ਤੋਂ ਸੰਸਦ ਮੈਂਬਰ ਬਣੇ ਸਨ ਤੇ ਦੋ ਹਜ਼ਾਰ ਚੌਦਾਂ ਵਿੱਚ ਉਹ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਤੋਂ ਹਾਰ ਗਏ ਸਨ। ਉਹ ਸੂਬੇ ਵਿੱਚ ਤਿੰਨ ਵਾਰ ਵਿਧਾਇਕ ਅਤੇ ਦੋ ਵਾਰ ਮੰਤਰੀ ਰਹਿ ਚੁੱਕੇ ਹਨ। ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਹਨ। ਇੱਕ ਪੁਰਾਣਾ ਚਿਹਰਾ ਹੋਣ ਕਰਕੇ ਕੇਪੀ ਦੀ ਰਾਜਨੀਤੀ ਵਿੱਚ ਚੰਗੀ ਪਕੜ ਹੈ, ਪਰ ਪੁੱਤਰ ਦੀ ਮੌਤ ਨੇ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੰਤਿਮ ਸੰਸਕਾਰ ਮੌਕੇ ਦਿਲ ਨੂੰ ਵਲੂੰਧਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਹਰ ਕੋਈ ਰੋ ਪਿਆ।
ਦਸਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਈ, ਗੁਰੂ ਅੰਗਦ ਗੁਰੂ ਤੇਗ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਨਿਰੰਜਨ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਈ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਸਾਹਿਬ ਨਾਨਕ ਸਭ ਤੇ ਹੋਈ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਭਾਜੀ, ਆ ਜਾਓ, ਆ ਜਾਓ, ਤੁਸੀਂ ਅੱਗੇ ਆ ਜਾਓ। ਕੋਈ ਨੀ, ਉਹਨਾਂ ਨੇ ਕਰ ਦੇਣਾ। ਤੁਸੀਂ ਹੋ ਜਾਓ। ਉਹ ਨਹੀਂ, ਚਲੋ ਆ ਕਰ ਲੈਂਦੇ ਭਾਜੀ। ਕਰ ਦੋ, ਦੋ ਦੋ ਚੱਕ ਕੇ ਕਰ ਦੋ, ਦੋ ਦੋ ਕਰਕੇ ਨਿਕਲ ਲਾ ਦੋ ਭਾਜੀ।
ਬਹੁਤ ਦਰਦਨਾਕ ਘਟਨਾ ਹੋਈ ਹੈ। ਇਸ ਘਟਨਾ ਨੇ ਜਿੱਥੇ ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ ਹੈ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ, ਕੁਰਬਾਨੀਆਂ ਵੀ ਕੀਤੀਆਂ ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ, ਬਹੁਤ ਅਫਸੋਸ ਹੈ ਇਸ ਲਈ।
ਬਹੁਤ ਹੀ ਦੁਖਦਾਈ ਘੜੀ ਹੈ। ਸਭ ਤੋਂ ਵੱਡਾ ਭਾਰ ਬੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਪੈ ਜੇ ਜੇ ਉਹ ਹੁੰਦਾ। ਸੋ ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਇਨਸਾਨ ਹੈ। ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ। ਘਰ ਹੀ ਖਾਲੀ ਹੋ ਗਿਆ। ਤਾਂ ਮੈਂ ਇਹੀ ਪ੍ਰਮਾਤਮਾ ਨੂੰ ਅਰਦਾਸ ਕਰਾਂਗਾ ਕਿ ਉਹੀ ਕੋਈ ਰਸਤਾ ਕੱਢੇ ਤੇ ਕੇਪੀ ਸਾਹਿਬ ਨੂੰ ਸਹਿਨਭੂਤੀ ਦੇਵੇ, ਤਾਕਤ ਦੇਵੇ ਕਿ ਉਹ ਦੁੱਖ ਨੂੰ ਸਹਿ ਸਕਣ।
ਅੱਜ
ਵਿਛੜੀ ਰੂਹ ਆ।
ਅੱਜ ਸਰ Mohinder Singh KayPee ਜੀ ਨਾਲ ਬਹੁਤ ਵੱਡਾ ਦੁਖਾਂਤ ਵਾਪਰਿਆ।
ਮੈਂ ਇੱਕ ਚਰਨਾਂ 'ਚ ਨਿਵਾਸ ਦੇ ਪਿਤਾ ਨੂੰ ਇਹ ਅਰਦਾਸ ਹੈ ਕਿ ਪਿਤਾ ਦੇ ਮਨ ਦੀ ਸ਼ਾਂਤੀ ਬਖਸ਼ੇ ਕਿਉਂਕਿ ਭਾਣਾ ਮੰਨਣਾ ਪੈਣਾ, ਭਾਣਾ ਔਖਾ ਪਰ ਮੰਨਣਾ ਪੈਣਾ, ਅਕਾਲ ਪੁਰਖ ਦਾ ਭਾਣਾ ਮੰਨਣਾ।
ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹ ਤੋਂ ਹੋਰ ਕੀ ਮਾੜਾ ਹੋ ਸਕਦਾ। ਤੇਰਾਂ ਮਹੀਨੇ ਪਹਿਲਾਂ ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਆ- ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਤਨ ਚੜ੍ਹਦੀ ਕਲਾ ਬਖਸ਼ਣ, ਜਿਹੜਾ ਇਹ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹ ਬੇਨਤੀ ਆ ਪ੍ਰਮਾਤਮਾ ਅੱਗੇ।